ਇਹ ਤੁਸੀਂ ਕਾਪੀ ਲੈ ਕੇ ਨਾ ਲਿਖ ਲਓ ਕੱਲੀ ਕੱਲੀ ਚੀਜ਼। ਕਾਲਾ ਚਣਾ ਇਹਦੇ ਵਿੱਚ ਸਭ ਤੋਂ ਜ਼ਿਆਦਾ ਬੈਸਟ ਆ। ਤੇ ਜਿਹੜੀਆਂ ਦਾਲਾਂ ਸਬਜ਼ੀਆਂ ਨੇ, ਇਹ ਤੁਸੀਂ ਆਪਾਂ ਸ਼ੂਗਰ ਨੂੰ ਕਿਵੇਂ ਆਪਾਂ ਜੜ੍ਹ ਤੋਂ ਹੀ ਖਤਮ ਕਰ ਸਕਦੇ ਹਾਂ। ਯਾਨੀ ਕਿ ਦੋ ਮਹੀਨੇ ਤੱਕ ਤੁਸੀਂ ਇਹ ਜਿਹੜੀ ਡਾਈਟ ਨੂੰ ਤੁਸੀਂ ਫੋਲੋ ਕਰ ਲਿਆ ਨਾ, ਤਾਂ ਤੁਹਾਡੀ ਜਿਹੜੀ ਸ਼ੂਗਰ ਆ ਜਿਹੜੀ ਉਹ ਜੜ੍ਹ ਤੋਂ ਖਤਮ ਹੋ ਜਾਏਗੀ। ਇਹ ਮੇਰਾ ਵਾਅਦਾ ਤੁਹਾਡੇ ਨਾਲ। ਪਿਆਜ਼ ਖਾਣਾ, ਪਿਆਜ਼ ਤੁਹਾਡੇ ਸ਼ੂਗਰ ਨੂੰ ਜੜ੍ਹੋਂ ਖਤਮ ਕਰ ਦੇਗਾ। ਪਿਆਜ਼ ਨੂੰ ਕਦੋਂ ਖਾਣਾ ਉਹ ਤੁਹਾਨੂੰ ਮੈਂ ਦੱਸੂਗਾ। ਤੁਸੀਂ ਨਾ ਕਣਕ ਦੀ ਰੋਟੀ ਬਿਲਕੁਲ ਨਹੀਂ ਖਾਣੀ ਹੈਗੀ, ਨਾ ਤੁਸੀਂ ਚੌਲ ਖਾਣੇ ਹੈਗੇ। ਤੁਸੀਂ ਪੰਜ ਫ਼ੂਡ ਤੁਸੀਂ ਖਾਣਾ ਸ਼ੁਰੂ ਕਰ ਦੋਗੇ ਨਾ, ਜਿਹੜੀ ਤੁਹਾਡੀ ਸ਼ੂਗਰ ਆ ਉਹ ਘਟੇਗੀ ਨਹੀਂ, ਉਹ ਜੜ੍ਹ ਤੋਂ ਹੀ ਖਤਮ ਹੋ ਜਾਏਗੀ। ਮੇਰੇ ਵੱਲੋ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mister SAROAY Fitness ਦੇ ਵਿੱਚ ਹੀ। ਸੋ ਦੋਸਤੋ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਤੁਹਾਨੂੰ ਸਾਰਿਆਂ ਨੂੰ ਇੱਕ ਰਿਕੁਐਸਟ ਹੈ ਕਿ ਪਲੀਜ਼ ਆਪਾਂ ਨਾ ਇਸ ਮਹੀਨੇ ਦੇ ਵਿੱਚ ਵਿੱਚ ਨਵੰਬਰ ਦੇ ਵਿੱਚ ਵਿੱਚ ਮੈਂ ਦਸ ਹਜ਼ਾਰ ਸਬਸਕ੍ਰਾਈਬਰ ਆ ਜਿਹੜੇ ਮੈਂ ਉਹ ਕੰਪਲੀਟ ਕਰਨਾ ਚਾਹੁੰਦਾ ਵਾਂ। ਸੋ ਤੁਹਾਡੇ ਸਾਰਿਆਂ ਦੇ ਪਿਆਰ ਦੇ ਸਦਕਾ ਮੇਰੇ ਛੇ ਹਜ਼ਾਰ ਸਬਸਕ੍ਰਾਈਬਰ ਜਿਹੜੇ ਉਹ ਕੰਪਲੀਟ ਹੋ ਗਏ ਆ। ਸੋ ਪਲੀਜ਼ ਅਗਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਜਾਂ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਪਲੀਜ਼ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਸੋ ਦੋਸਤੋ, ਜਿਹੜਾ ਸਾਡਾ ਅੱਜ ਦੀ ਵੀਡੀਓ ਦਾ ਟੌਪਿਕ ਹੈ ਨਾ, ਸਾਡੀ ਅੱਜ ਦੀ ਵੀਡੀਓ ਦਾ ਟੌਪਿਕ ਹੈਗਾ ਵੀ ਜਿਹੜੇ ਮੇਰੇ ਭੈਣ ਭਰਾਵਾਂ ਨੂੰ ਸ਼ੂਗਰ ਆ ਹਨਾ ਜੀ, ਆਪਾਂ ਸ਼ੂਗਰ ਨੂੰ ਕਿਵੇਂ ਘਟਾ ਸਕਦੇ ਜਾਂ ਆਪਾਂ ਸ਼ੂਗਰ ਨੂੰ ਕਿਵੇਂ ਆਪਾਂ ਜੜ੍ਹ ਤੋਂ ਹੀ ਖਤਮ ਕਰ ਸਕਦੇ ਹਾਂ। ਕਈਆਂ ਨੂੰ ਤਾਂ ਦੇਖੋ ਸ਼ੂਗਰ ਆ ਜਿਹੜੀ ਉਹ ਨੋਰਮਲੀ ਕਿਸੇ ਕਿਸੇ ਨੂੰ ਹੁੰਦੀ ਆ ਫੈਮਿਲੀ ਦੇ ਵਿੱਚੋਂ। ਕਈ ਮੇਰੇ ਭੈਣ ਭਰਾ ਇਹੋ ਜਿਹੇ ਆ ਜਿਹੜੇ ਕਹਿੰਦੇ ਵੀ ਮਤਲਬ ਸਾਡੇ ਫੈਮਿਲੀ ਤੋਂ ਹੀ ਚੱਲਦਾ ਆ ਰਿਹਾ ਵਾ, ਜਿਵੇਂ ਮੰਨ ਲਓ ਕਿਸੇ ਦੇ ਮੰਮੀ ਪਾਪਾ ਜਾਂ ਦਾਦਾ ਪੜਦਾਦਾ ਨੂੰ, ਅੱਗੇ ਉਹਨਾਂ ਦੇ ਬੱਚਿਆਂ ਨੂੰ ਹਨਾ ਸ਼ੂਗਰ ਹੋ ਗਈ ਆ ਤੇ ਮਤਲਬ ਉਹਨਾਂ ਦੇ ਘੱਟ ਨਹੀਂ ਰਹੀ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਪੰਜ ਫ਼ੂਡ, ਸਿਰਫ ਪੰਜ ਫ਼ੂਡ ਇਹੋ ਜਿਹੇ ਦੱਸਾਂਗਾ। ਅਗਰ ਤੁਸੀਂ ਉਹ ਪੰਜ ਫ਼ੂਡ ਤੁਸੀਂ ਖਾਣਾ ਸ਼ੁਰੂ ਕਰ ਦੋਗੇ ਨਾ, ਜਿਹੜੀ ਤੁਹਾਡੀ ਸ਼ੂਗਰ ਆ ਉਹ ਘਟੇਗੀ ਨਹੀਂ, ਉਹ ਜੜ੍ਹ ਤੋਂ ਹੀ ਖਤਮ ਹੋ ਜਾਏਗੀ। ਤੁਹਾਡੀ ਸ਼ੂਗਰ ਆ ਜਿਹੜੀ ਜੜ੍ਹ ਤੋਂ ਹੀ ਖਤਮ ਹੋ ਜਾਏਗੀ। ਉਹ ਪੰਜ ਫ਼ੂਡ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਜ਼ਰੂਰੀ ਆ। ਅਗਰ ਤੁਹਾਡੇ ਘਰ ਦੇ ਵਿੱਚੋਂ ਕਿਸੇ ਵੀ ਮੈਂਬਰ ਨੂੰ ਜਾਂ ਫਿਰ ਤੁਹਾਡੇ ਕਿਸੇ ਰਿਸ਼ਤੇਦਾਰ ਨੂੰ ਮਤਲਬ ਸ਼ੂਗਰ ਹੈਗੀ ਆ, ਤਾਂ ਪਲੀਜ਼ ਤੁਸੀਂ ਉਹਨਾਂ ਨੂੰ ਇਹ ਜਿਹੜੀ ਵੀਡੀਓ ਜ਼ਰੂਰ ਸ਼ੇਅਰ ਕਰਿਓ। ਅਗਰ ਉਹ ਮੇਰੀ ਇਹ ਵੀਡੀਓ ਦੇਖ ਕੇ ਜੋ ਮੈਂ ਇਸ ਵੀਡੀਓ ਦੇ ਵਿੱਚ ਪੰਜ ਫ਼ੂਡ ਦੱਸਾਂਗਾ ਉਹ ਖਾਣੇ ਸ਼ੁਰੂ ਕਰ ਦੇਣਗੇ ਨਾ, ਤਾਂ ਉਹਨਾਂ ਦੀ ਜਿਹੜੀ ਸ਼ੂਗਰ ਆ ਉਹ ਮਹੀਨੇ ਦੇ ਵਿੱਚ ਹੀ, ਇੱਕ ਮਹੀਨੇ ਦੇ ਵਿੱਚ ਹੀ ਖਤਮ ਹੋ ਜਾਏਗੀ। ਸੋ ਪਲੀਜ਼ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਦੇਖੋ, ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਵੀ ਜਿਹੜੀ ਸ਼ੂਗਰ ਆ ਉਹ ਸਾਨੂੰ ਹੁੰਦੀ ਕਿਉਂ ਆ। ਜਿਹੜੀ ਸ਼ੂਗਰ ਆ ਦੇਖੋ, ਉਹਦਾ ਮੇਨ ਹੋਣ ਦਾ ਕਾਰਨ ਆ ਜਿਹੜਾ ਜੋ ਵੀ ਅਸੀਂ ਖਾਣਾ ਖਾਂਦੇ ਹਾਂ, ਜੋ ਵੀ ਤੁਸੀਂ ਖਾਂਦੇ ਹੋ ਨਾ, ਸਾਡੀ ਬੋਡੀ ਦੇ ਅੰਦਰ ਵਿੱਚ ਗਲੂਕੋਜ਼ ਬਣਦਾ ਵਾ, ਗਲੂਕੋਜ਼ ਬਣਦਾ ਵਾ। ਜਦੋਂ ਉਹਦੀ ਮਾਤਰਾ ਜਦੀ ਵਧਣ ਵਧਣ ਲੱਗ ਜਾਂਦੀ ਆ ਹਨਾ, ਸੈੱਲ ਵੱਧ ਜਾਂਦੇ ਨੇ, ਤਾਂ ਮਤਲਬ ਮੰਨ ਕੇ ਚਲੋ ਤੁਹਾਨੂੰ ਸ਼ੂਗਰ ਹੋ ਜਾਂਦੀ ਆ। ਜੇ ਮੰਨ ਕੇ ਚਲੋ ਸੌ ਆ, ਬੋਡੀ ਕਹਿੰਦੀ ਮੈਂ ਇਹਨੂੰ ਪਚਾ ਲੂੰਗੀ, ਕੋਈ ਦਿੱਕਤ ਨਹੀਂ। ਜੇ ਦੋ ਸੌ ਵੀ ਹੋ ਜੂਗੀ, ਬੋਡੀ ਕਹਿੰਦੀ ਤਾਂ ਵੀ ਕੋਈ ਦਿੱਕਤ ਨਹੀਂ ਹੈਗੀ, ਮੈਂ ਤਾਂ ਵੀ ਕੰਮ ਚਲਾ ਲੂੰਗੀ, ਮੈਂ ਸੰਭਾਲ ਲੂੰਗੀ ਸਾਰਾ ਕੁਝ। ਜਦੋਂ ਦੋ ਸੌ ਤੋਂ ਤਿੰਨ ਸੌ ਤੇ ਆ ਜਾਂਦੀ ਆ, ਤਾਂ ਬੋਡੀ ਕਹਿੰਦੀ ਆ ਵੀ ਮੇਰੇ ਹੱਥੋਂ ਕੰਮ ਨਿਕਲ ਗਿਆ, ਹੁਣ ਤੂੰ ਆਪ ਦੇਖ। ਫਿਰ ਤੁਹਾਨੂੰ ਜਿਹੜੀ ਆ ਉਹ ਸ਼ੂਗਰ ਦੀ ਜਿਹੜੀ ਸ਼ੂਗਰ ਤੁਹਾਨੂੰ ਹੋ ਜਾਂਦੀ ਆ। ਸੋ ਇਸ ਡਿਟੇਲ ਦੇ ਉੱਤੇ ਨਾ ਆਪਾਂ ਜਿਹੜੀ ਆ ਜਿਹੜੀ ਆਪਾਂ ਤੁਹਾਨੂੰ ਦੱਸਾਂ ਵੀ ਸ਼ੂਗਰ ਤੁਹਾਨੂੰ ਹੁੰਦੀ ਕਿਉਂ ਆ, ਗਲੂਕੋਜ਼ ਕੀ ਹੁੰਦਾ ਵਾ, ਇਹਦਾ ਗਲੂਕੋਜ਼ ਲੈਵਲ ਕਿੰਨਾ ਤੁਹਾਨੂੰ ਹੋਣਾ ਚਾਹੀਦਾ ਵਾ, ਉਹ ਉਹਦੇ ਤੇ ਆਪਾਂ ਕਿਸੇ ਹੋਰ ਦਿਨ ਆਪਾਂ ਗੱਲ ਕਰਾਂਗੇ, ਫਿਰ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਏਗੀ। ਸੋ ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਪੰਜ ਫ਼ੂਡ ਹੀ ਦੱਸਾਂਗਾ ਵੀ ਤੁਸੀਂ ਕਿਹੜੇ ਪੰਜ ਫ਼ੂਡ ਖਾਣੇ ਆ, ਕਦੋਂ ਖਾਣੇ ਆ ਤੇ ਕਿਵੇਂ ਖਾਣੇ ਆ ਹਨਾ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ, ਦੇਖੋ ਸਲਾਦ। ਮੈਂ ਪੰਜ ਫ਼ੂਡ ਇੱਥੇ ਲਿਖ ਕੇ ਰੱਖੇ ਹੋਏ ਨੇ, ਮੈਂ ਸਟੈਪ ਬਾਏ ਸਟੈਪ ਤੁਹਾਨੂੰ ਦੱਸਦਾ। ਇੱਕ ਹੈਗਾ ਵਾ ਸਲਾਦ।
ਦੇਖੋ ਜੀ, ਜਿਹੜਾ ਸਲਾਦ ਹੈ ਨਾ, ਇਹ ਤੁਸੀਂ ਖਾਣਾ ਹੀ ਖਾਣਾ ਵਾ, ਕਿਉਂਕਿ ਸਲਾਦ ਦੇ ਵਿੱਚ ਸਾਨੂੰ ਫਾਈਬਰ ਮਿਲਦਾ ਵਾ। ਸਾਨੂੰ ਫਾਈਬਰ ਬਹੁਤ ਜ਼ਿਆਦਾ ਭਰਪੂਰ ਮਾਤਰਾ ਦੇ ਵਿੱਚ ਹੁੰਦਾ। ਸਾਡੀ ਬੋਡੀ ਨੂੰ ਚਲਾਉਣ ਦੇ ਵਿੱਚ ਫਾਈਬਰ ਦਾ ਬਹੁਤ ਹੀ ਵੱਡਾ ਰੋਲ ਆ। ਸੋ ਇਸ ਕਰਕੇ ਸਲਾਦ ਤੁਸੀਂ ਖਾਣਾ ਹੀ ਖਾਣਾ ਵਾ। ਸਲਾਦ ਦੇਖੋ ਖਾਣਾ ਕਿਵੇਂ ਆ, ਰੋਟੀ ਦੇ ਨਾਲ ਨਹੀਂ ਖਾਣਾ ਹੈਗਾ ਸਲਾਦ ਨੂੰ, ਨਾ ਰੋਟੀ ਤੋਂ ਬਾਅਦ ਖਾਣਾ। ਸਲਾਦ ਜੇ ਤੁਹਾਨੂੰ ਸ਼ੂਗਰ ਹੈਗੀ ਆ, ਸਲਾਦ ਦੀ ਤੁਸੀਂ ਪਲੇਟ ਭਰ ਕੇ ਤੁਸੀਂ ਲੰਚ ਲੰਚ ਤੇ ਡਿਨਰ ਲੰਚ ਤੇ ਡਿਨਰ ਦੇ ਵਿੱਚ ਨਹੀਂ ਖਾਣਾ। ਤੁਸੀਂ ਖਾਣਾ ਵਾ ਲੰਚ ਤੋਂ ਤੀਹ ਮਿੰਟ ਪਹਿਲਾਂ, ਲੰਚ ਤੋਂ ਤੀਹ ਮਿੰਟ ਪਹਿਲਾਂ ਤੇ ਡਿਨਰ ਤੋਂ ਤੀਹ ਮਿੰਟ ਪਹਿਲਾਂ। ਮੰਨ ਕੇ ਚੱਲੋ ਤੁਸੀਂ ਲੰਚ ਦੋ ਵਜੇ ਕਰਦੇ ਹੋ, ਤੁਸੀਂ ਦੋ ਵਜੇ ਲੰਚ ਕਰਦੇ ਪਏ ਹੋ ਤੇ ਤੁਸੀਂ ਡੇਢ ਵਜੇ, ਇੱਕ ਵੱਜ ਕੇ ਤੀਹ ਮਿੰਟ ਤੇ ਤੁਸੀਂ ਆਪਣਾ ਸਲਾਦ ਖਾ ਲੈਣਾ ਪਲੇਟ ਭਰ ਕੇ। ਡਿਨਰ ਤੁਸੀਂ ਅੱਠ ਵਜੇ ਕਰਦੇ ਪਏ ਹੋ ਤਾਂ ਤੁਸੀਂ ਸਾਢੇ ਸੱਤ ਵਜੇ ਸਾਢੇ ਸੱਤ ਵਜੇ ਤੁਸੀਂ ਸਲਾਦ ਖਾ ਲੈਣਾ। ਹੁਣ ਸਲਾਦ ਦੇ ਵਿੱਚ ਦੇਖੋ ਕੀ ਚੀਜ਼ ਹੋਣੀ ਚਾਹੀਦੀ ਆ। ਸਲਾਦ ਦੇ ਵਿੱਚ ਤੁਸੀਂ ਕੀ ਕਰਨਾ ਵਾ, ਤੁਹਾਡਾ ਹੋਣਾ ਚਾਹੀਦਾ ਖੀਰਾ, ਖੀਰਾ, ਚੁਕੰਦਰ, ਟਮਾਟਰ, ਮੂਲੀ, ਗਾਜਰ ਤੇ ਇੱਕ ਬੰਦ ਗੋਭੀ। ਬੰਦ ਗੋਭੀ ਹੁੰਦੀ ਆ ਨਾ, ਬੰਦ ਗੋਭੀ। ਇਹ ਤੁਸੀਂ ਕਾਪੀ ਲੈ ਕੇ ਨਾ ਲਿਖ ਲਓ ਕੱਲੀ ਕੱਲੀ ਚੀਜ਼। ਤੇ ਆਹ ਤੁਸੀਂ ਸਲਾਦ ਦੇ ਵਿੱਚ ਚੀਰਨੀ ਆ। ਤੁਸੀਂ ਪਿਆਜ਼ ਨਹੀਂ ਪਾਉਣਾ ਇਹਦੇ ਵਿੱਚ। ਪਿਆਜ਼ ਖਾਣਾ, ਪਿਆਜ਼ ਤੁਹਾਡੇ ਸ਼ੂਗਰ ਨੂੰ ਜੜੋਂ ਖਤਮ ਕਰ ਦੇਗਾ। ਪਿਆਜ਼ ਨੂੰ ਕਦੋਂ ਖਾਣਾ ਉਹ ਤੁਹਾਨੂੰ ਮੈਂ ਦੱਸੂਗਾ। ਤੁਸੀਂ ਆਹ ਚੀਜ਼ ਤੁਸੀਂ ਲੰਚ ਦੇ ਵਿੱਚ ਖਾਣੀ ਆ, ਸਲਾਦ ਦੇ ਵਿੱਚ ਇੱਕ ਪਲੇਟ ਭਰ ਕੇ, ਇੱਕ ਪਲੇਟ ਭਰ ਕੇ ਤੁਸੀਂ ਆਹ ਖਾਣਾ ਵਾ। ਹੁਣ ਆਪਾਂ ਗੱਲ ਕਰਦੇ ਹਾਂ ਜਦੋਂ ਡਿਨਰ ਦੇ ਵਿੱਚ ਤੁਸੀਂ ਕੀ ਕਰਨਾ। ਦੇਖੋ ਹੁਣ ਡਿਨਰ ਦੇ ਵਿੱਚ ਡਿਨਰ ਦੇ ਵਿੱਚ ਤੁਸੀਂ ਆਹ ਕੁਛ ਨਹੀਂ ਖਾਣਾ ਹੈਗਾ, ਨਾ ਤੁਸੀਂ ਖੀਰਾ ਖਾਣਾ, ਨਾ ਚੁਕੰਦਰ ਖਾਣੀ, ਨਾ ਟਮਾਟਰ ਖਾਣਾ, ਨਾ ਮੂਲੀ, ਨਾ ਗਾਜਰ, ਕੁਛ ਨਹੀਂ ਖਾਣਾ ਹੈਗਾ। ਤੁਸੀਂ ਕੀ ਕਰਨਾ ਵਾ, ਤੁਸੀਂ ਸੌ ਗ੍ਰਾਮ ਸੌ ਗ੍ਰਾਮ ਤੁਸੀਂ ਸਿਰਫ ਪਿਆਜ਼ ਚੀਰ ਲੈਣਾ, ਪਿਆਜ਼ ਚੀਰ ਲੈਣਾ। ਤੁਸੀਂ ਡਿਨਰ ਤੋਂ ਡਿਨਰ ਤੋਂ ਡਿਨਰ ਤੋਂ ਤੀਹ ਮਿੰਟ ਪਹਿਲਾਂ ਖਾਣਾ। ਰਾਤ ਨੂੰ ਸਿਰਫ ਤੁਸੀਂ ਪਿਆਜ਼ ਖਾਣਾ ਵਾ ਡਿਨਰ ਤੋਂ ਤੀਹ ਮਿੰਟ ਪਹਿਲਾਂ। ਤੇ ਪਿਆਜ਼ ਵੀ ਪਤਾ ਕਿਹੜਾ ਖਾਣਾ? ਲਾਲ ਪਿਆਜ਼, ਲਾਲ ਪਿਆਜ਼ ਖਾਣਾ। ਇੱਕ ਹੁੰਦਾ ਵਾਈਟ ਪਿਆਜ਼, ਚਿੱਟਾ ਪਿਆਜ਼ ਜਿਹਨੂੰ ਆਪਾਂ ਕਹਿੰਦੇ, ਚਿੱਟਾ ਪਿਆਜ਼ ਨਹੀਂ ਖਾਣਾ, ਤੁਸੀਂ ਲਾਲ ਪਿਆਜ਼ ਖਾਣਾ। ਲਾਲ ਪਿਆਜ਼ ਆ ਜਿਹੜਾ ਤੁਹਾਡੀ ਸ਼ੂਗਰ ਨੂੰ ਖਤਮ ਕਰੇਗਾ। ਡਿਨਰ ਵੇਲੇ ਖਾਣਾ, ਲੰਚ 'ਚ ਨਹੀਂ ਕਰਨਾ, ਠੀਕ ਆ। ਸਲਾਦ ਤੁਸੀਂ ਐਡ ਕਰਨਾ ਹੀ ਕਰਨਾ ਵਾ। ਹੁਣ ਆਪਾਂ ਗੱਲ ਕਰਦੇ ਹਾਂ, ਤੁਸੀਂ ਕੀ ਕਰਦੇ ਹੋ, ਕਹਿੰਦੇ ਕਣਕ ਦੀ ਰੋਟੀ ਖਾ ਲੈਂਦੇ ਹੋ ਤੁਸੀਂ, ਹੈ ਨਾ। ਕਣਕ ਦੀ ਰੋਟੀ ਬਿਲਕੁਲ ਨਹੀਂ ਖਾਣੀ ਹੈਗੀ, ਨਾ ਤੁਸੀਂ ਚੌਲ ਖਾਣੇ ਹੈਗੇ। ਤੁਸੀਂ ਕੀ ਖਾ ਸਕਦੇ ਹੋ ਲੰਚ ਦੇ ਵਿੱਚ? ਲੰਚ ਦੇ ਵਿੱਚ ਤੁਸੀਂ ਲੈ ਸਕਦੇ ਹੋ ਜੌਂ ਦੀ ਰੋਟੀ। ਜੌਂ ਦੇਖੀ ਹੈ ਨਾ, ਜੌਂ ਦੀ ਰੋਟੀ ਖਾਣੀ ਆ ਤੁਸੀਂ, ਆਟਾ ਪਸਾ ਲਓ ਉਹਦਾ, ਤੁਸੀਂ ਜੌਂ ਦੀ ਰੋਟੀ ਖਾਣੀ ਆ। ਰਾਗੀ ਦੀ ਰੋਟੀ ਖਾ ਸਕਦੇ ਹੋ, ਜਵਾਰ ਦੀ ਰੋਟੀ ਖਾ ਸਕਦੇ ਹੋ, ਓਟਸ ਦੀ ਰੋਟੀ ਖਾ ਸਕਦੇ ਹੋ। ਕਣਕ ਦੀ ਥਾਂ ਤੇ ਓਟਸ ਦੀ ਰੋਟੀ ਬਣ ਜਾਂਦੀ ਬੜੀ ਵਧੀਆ। ਜੇ ਤੁਸੀਂ ਕਹਿੰਦੇ ਹੋ ਵੀ ਓਟਸ ਦੀ ਰੋਟੀ ਜਾਂ ਓਟਸ ਦੀ ਰੈਸਪੀ ਕਿਵੇਂ ਬਣਾਈਏ, ਤਾਂ ਪਲੀਜ਼ ਇਸ ਵੀਡੀਓ ਦੇ ਥੱਲੇ ਵੱਧ ਤੋਂ ਵੱਧ ਕਮੈਂਟ ਕਰ ਦਿਓ। ਮੈਂ ਤੁਹਾਨੂੰ ਓਟਸ ਦੀ ਰੋਟੀ ਵੀ ਬਣਾਉਣੀ ਦੱਸਦਾ ਵਾਂ ਕਿ ਓਟਸ ਦੀ ਰੋਟੀ ਕਿਵੇਂ ਬਣਾਈ ਦੀ ਆ ਤੇ ਇਹਦੀ ਰੈਸਪੀ ਆ ਜਿਹੜੀ ਉਹ ਵੀ ਦੱਸ ਦਾਂਗਾ ਤੁਹਾਨੂੰ ਕਿਵੇਂ ਬਣਾਉਣੀ ਆ, ਠੀਕ ਹੈ ਜੀ। ਤੁਸੀਂ ਓਟਸ ਖਾ ਸਕਦੇ ਹੋ ਜਾਂ ਫਿਰ ਤੁਸੀਂ ਇਹ ਆਹ ਚੀਜ਼ਾਂ ਨੂੰ ਤੁਸੀਂ ਬਣਾ ਲੈਣਾ ਤੇ ਮੱਕੀ ਦੀ ਰੋਟੀ ਵੀ ਤੁਸੀਂ ਖਾ ਸਕਦੇ ਹੋ। ਤੁਸੀਂ ਆਹ ਚਾਰ ਪੰਜ ਚੀਜ਼ਾਂ ਖਾਣੀ, ਤੁਸੀਂ ਆਟੇ ਦੀ ਰੋਟੀ ਬਿਲਕੁਲ ਨਹੀਂ ਖਾਣੀ। ਜੇ ਤੁਹਾਡਾ ਆਟਾ ਖਾਣ ਨੂੰ ਦਿਲ ਕਰਦਾ ਤਾਂ ਓਟਸ ਖਾ ਲਓ, ਠੀਕ ਆ। ਉਸ ਤੋਂ ਬਾਅਦ ਰਾਈਸ ਆ ਜਿਹੜੇ, ਚੌਲ ਬਿਲਕੁਲ ਨਹੀਂ ਖਾਣੇ ਹੈਗੇ ਤੁਸੀਂ। ਚੌਲ ਦੇ ਵਿੱਚ ਕਾਰਬੋਹਾਈਡਰੇਟ ਹੁੰਦੇ ਆ, ਜਿਹਦੇ ਨਾਲ ਤੁਹਾਡੀ ਸ਼ੂਗਰ ਲੈਵਲ ਜਿਹੜਾ ਵਧੇਗਾ। ਤੁਸੀਂ ਚੌਲ ਬਿਲਕੁਲ ਨਹੀਂ ਖਾਣੇ ਹੈਗੇ। ਤੁਸੀਂ ਇਹਦੇ ਵਿੱਚ ਲੰਚ ਦੇ ਵਿੱਚ ਤੁਸੀਂ ਜੌਂ ਦੀ ਰੋਟੀ ਬਣਾ ਕੇ ਖਾ ਸਕਦੇ ਹੋ, ਰਾਗੀ ਦੀ ਰੋਟੀ ਬਣਾ ਕੇ ਖਾ ਸਕਦੇ ਹੋ, ਜਵਾਰ ਦੀ ਰੋਟੀ ਬਣਾ ਕੇ ਖਾ ਸਕਦੇ ਹੋ ਤੇ ਓਟਸ ਦੀ ਰੋਟੀ ਵੀ ਬਣਾ ਕੇ ਤੁਸੀਂ ਖਾ ਸਕਦੇ ਹੋ। ਤੇ ਨਾਲ ਤੁਸੀਂ ਇੱਕ ਪਲੇਟ ਜਿਹੜੀ ਸਲਾਦ ਆ, ਤੀਹ ਮਿੰਟ ਤੁਸੀਂ ਪਹਿਲਾਂ ਸਲਾਦ ਤੁਸੀਂ ਖਾਣਾ ਹੀ ਖਾਣਾ ਜੀ। ਹੁਣ ਨੰਬਰ ਤਿੰਨ ਤੇ ਆਪਾਂ ਗੱਲ ਕਰਦੇ ਹਾਂ ਫਰੂਟ। ਬਹੁਤ ਸਾਰੇ ਮੇਰੇ ਭੈਣ ਭਰਾ ਇਹੋ ਜਿਹੇ ਨੇ ਜਿਨ੍ਹਾਂ ਦੇ ਦਿਮਾਗ ਦੇ ਵਿੱਚ ਇੱਕ ਮਿੱਥ ਵੜੀ ਹੋਈ ਹੈ, ਯਾਰ ਫਰੂਟ ਨਹੀਂ ਖਾਣਾ, ਫਰੂਟ ਮਿੱਠਾ ਹੁੰਦਾ ਜਿਹਦੇ ਨਾਲ ਸਾਨੂੰ ਸ਼ੂਗਰ ਵਧੇਗੀ। ਇਹ ਤੁਹਾਡੀ ਬਹੁਤ ਵੱਡੀ ਗਲਤੀ ਆ। ਜਿਹੜੇ ਨੈਚੁਰਲ ਫਰੂਟ ਨੇ ਨਾ, ਉਹਦੇ ਨਾਲ ਤੁਹਾਨੂੰ ਕਦੇ ਵੀ ਸ਼ੂਗਰ ਨਹੀਂ ਹੋਏਗੀ, ਕਿਉਂਕਿ ਦੇਖੋ ਯਾਰ, ਜਿਹੜੇ ਨੈਚੁਰਲ ਫਰੂਟ ਨੇ ਨਾ, ਉਹਨਾਂ ਦੇ ਵਿੱਚ ਜਿਹੜੀ ਸ਼ੂਗਰ ਆ ਉਹ ਮਤਲਬ ਵੀ ਕੁਦਰਤ ਵੱਲੋਂ ਹੀ ਆ, ਜਿੰਨੀ ਤੁਹਾਡੇ ਸਰੀਰ ਨੂੰ ਚਾਹੀਦੀ ਆ ਹਨਾ, ਓਨੀ ਕੁ ਹੀ ਉਹਦੇ ਵਿੱਚ ਵਾ। ਜਦੋਂ ਜਦੋਂ ਤੁਹਾਨੂੰ ਸ਼ੂਗਰ ਕਿਵੇਂ ਹੁੰਦੀ ਆ? ਜਦੋਂ ਤੁਸੀਂ ਗੁਲਾਬ ਜਾਮਣ, ਰਸਗੁੱਲੇ, ਜਲੇਬੀਆਂ, ਚੋਕਲੇਟ, ਕੇਕ, ਪੇਸਟੀਆਂ ਇਹੋ ਜਿਹੀਆਂ ਚੀਜ਼ਾਂ ਖਾਂਦੇ ਹੋ, ਤੁਹਾਡੀ ਸ਼ੂਗਰ ਲੈਵਲ ਫਿਰ ਵੱਧਦਾ ਵਾ। ਤੁਸੀਂ ਉਹ ਮਿੱਠਾ ਨਹੀਂ ਖਾਣਾ ਹੈਗਾ, ਤੁਸੀਂ ਉਹ ਖੰਡ ਨਹੀਂ ਖਾਣੀ ਹੈਗੀ, ਨਾ ਗੁੜ ਖਾਣਾ ਹੈਗਾ। ਤੁਸੀਂ ਨੈਚੁਰਲ ਫਰੂਟ ਖਾ ਸਕਦੇ ਹੋ, ਉਹਦੇ ਨਾਲ ਤੁਹਾਨੂੰ ਸ਼ੂਗਰ ਨਹੀਂ ਵਧੇਗੀ। ਜੂਸ ਆ, ਕਈ ਮੇਰੇ ਭੈਣ ਭਰਾ ਕਹਿੰਦੇ ਯਾਰ ਅਸੀਂ ਜੂਸ ਪੀ ਲਈਏ। ਨੋ, ਜੂਸ ਤੁਸੀਂ ਬਿਲਕੁਲ ਨਹੀਂ ਪੀਣਾ ਹੈਗਾ, ਜੂਸ ਤੁਸੀਂ ਬਿਲਕੁਲ ਨਹੀਂ ਪੀਣਾ ਹੈਗਾ। ਤੁਸੀਂ ਫਰੂਟ ਖਾਣੇ ਆ। ਜੇ ਤੁਸੀਂ ਜੂਸ ਪੀਂਦੇ ਹੋ ਨਾ, ਜੂਸ ਨਾਲ ਪਤਾ ਕੀ ਹੈ, ਦੇਖੋ ਜੂਸ ਪੀਣਾ ਕਦੇ ਕਦੇ ਪੀ ਸਕਦੇ, ਕੋਈ ਦਿੱਕਤ ਨਹੀਂ, ਪਰ ਮੈਂ ਤੁਹਾਨੂੰ ਸਾਰਿਆਂ ਨਾਲੋਂ ਵੱਧ ਕਹੂੰਗਾ ਵੀ ਤੁਸੀਂ ਯਾਰ ਫਰੂਟ ਖਾਓ, ਨੈਚੁਰਲ ਫਰੂਟ ਖਾਓ। ਉਹਦੇ ਨਾਲ ਕੀ ਆ, ਫਰੂਟ ਦੇ ਨਾਲ ਕੀ ਹੈ ਕਿ ਉਹਦੇ ਵਿੱਚ ਫਾਈਬਰ ਹੁੰਦਾ ਵਾ, ਫਾਈਬਰ ਭਰਪੂਰ ਮਾਤਰਾ ਦੇ ਵਿੱਚ ਹੁੰਦਾ ਜਿਹੜਾ ਸਾਡੀ ਬੋਡੀ ਨੂੰ ਚਾਹੀਦਾ ਹੁੰਦਾ ਵਾ। ਉਹਦੇ ਨਾਲ ਕੀ ਹੈ ਕਿ ਜਦੋਂ ਤੁਸੀਂ ਜੂਸ ਬਣਾਉਂਦੇ ਹੋ, ਉਹ ਸਾਰਾ ਫਾਈਬਰ ਆ ਜਿਹੜਾ ਨਿਕਲ ਜਾਂਦਾ, ਜੂਸ ਦੀ ਮਾਤਰਾ ਘੱਟ ਜਾਂਦੀ ਆ। ਜੇ ਮੰਨ ਕੇ ਚੱਲੋ ਫਰੂਟ ਦੇ ਅੰਦਰ ਸੌ ਪਰਸੈਂਟ ਮਾਤਰਾ ਵਾ, ਤਾਂ ਉਹ ਜੂਸ ਬਣਦਾ ਵਾ, ਅੱਸੀ ਕੁ ਪਰਸੈਂਟ ਰਹਿ ਜਾਂਦੀ ਆ, ਸੱਤਰ ਤੋਂ ਅੱਸੀ ਪਰਸੈਂਟ ਮਾਤਰਾ ਰਹਿ ਜਾਂਦੀ ਆ, ਉਹਦਾ ਤੁਹਾਨੂੰ ਕੋਈ ਬੈਨੀਫਿਟ ਨਹੀਂ ਹੈਗਾ। ਸੋ ਫਰੂਟ ਆ ਜਿਹਨੇ ਜ਼ਿਆਦਾ ਤੋਂ ਜ਼ਿਆਦਾ ਖਾਓ, ਕਿਉਂਕਿ ਇਹਦੇ ਵਿੱਚ ਜਿਹੜਾ ਫਾਈਬਰ ਆ ਬਹੁਤ ਜ਼ਿਆਦਾ ਹੁੰਦਾ, ਜਿਹੜੀ ਸਾਡੀ ਬੋਡੀ ਨੂੰ ਚਾਹੀਦਾ ਉਹ ਹੁੰਦਾ ਵਾ, ਤੇ ਉਹ ਸਾਡੇ ਗਲੂਕੋਜ਼ ਜਿਹੜਾ ਸਾਡੇ ਬੋਡੀ ਦੇ ਅੰਦਰ ਗਲੂਕੋਜ਼ ਬਣਦਾ ਨਾ, ਤਾਂ ਉਹਨੂੰ ਸਾਫ਼ ਕਰਨ ਦੇ ਵਿੱਚ, ਸਾਡੇ ਗਲੂਕੋਜ਼ ਬਣਨ ਦੇ ਵਿੱਚ ਬਹੁਤ ਜ਼ਿਆਦਾ ਮਦਦ ਕਰਦਾ ਵਾ। ਨੰਬਰ ਤਿੰਨ ਤੇ ਹੋ ਗਈ ਇਹ। ਨੰਬਰ ਚਾਰ ਤੇ ਹੈਗਾ ਹੈਲਦੀ ਫੈਟ। ਫੈਟ ਅਸੀਂ ਖਾਣੀ ਹੀ ਖਾਣੀ ਹੈ। ਹੈਲਦੀ ਫੈਟ ਕਿਵੇਂ ਖਾਣੀ? ਇਹ ਨਹੀਂ ਹੈਗਾ ਵੀ ਤੁਸੀਂ ਬਟਰ ਖਾਣ ਲੱਗ ਜਾਓ ਜਾਂ ਦੂਜਾ ਖਾਣ ਲੱਗ ਜਾਓ, ਹਨਾ, ਉਹ ਨਹੀਂ ਖਾਣਾ ਹੈਗਾ। ਤੁਸੀਂ ਕੀ ਕਰਨਾ ਹੈਲਦੀ ਫੈਟ ਵਾਸਤੇ, ਤੁਸੀਂ ਕੀ ਕਰਨਾ ਵਾ, ਤੁਸੀਂ ਜਿਵੇਂ ਨਾਰੀਅਲ ਦੀ ਗਿਰੀ ਹੋ ਗਈ, ਨਾਰੀਅਲ ਦੀ ਗਿਰੀ ਤੁਸੀਂ ਖਾ ਸਕਦੇ ਹੋ, ਨਾਰੀਅਲ ਦੀ ਗਿਰੀ ਤੁਸੀਂ ਖਾ ਸਕਦੇ ਹੋ, ਬਦਾਮ ਖਾ ਸਕਦੇ ਹੋ। ਬਦਾਮ ਇੱਕ ਦਿਨ ਦੇ ਵਿੱਚ ਕਿੰਨੇ ਖਾਣੇ ਆ? ਜ਼ਿਆਦਾ ਨਹੀਂ, ਮੁੱਠੀ ਭਰ ਕੇ ਨਹੀਂ ਖਾਣੀ। ਤੁਸੀਂ ਸੱਤ ਤੋਂ ਲੈ ਕੇ ਦਸ ਬਦਾਮ, ਸੱਤ ਤੋਂ ਦਸ ਬਦਾਮ ਦੀਆਂ ਗਿਰੀਆਂ ਖਾ ਸਕਦੇ ਹੋ। ਤੁਸੀਂ ਕਾਜੂ ਖਾ ਸਕਦੇ ਹੋ, ਥੋੜ੍ਹਾ ਜਿਹਾ ਤੁਸੀਂ ਕਾਜੂ ਖਾ ਸਕਦੇ ਹੋ, ਜਾਂ ਫਿਰ ਤੁਸੀਂ ਨਾ ਇੱਕ ਮਿਕਸ ਨਟਸ ਹੁੰਦੇ ਨੇ, ਮਿਕਸ ਨਟਸ ਤੁਸੀਂ ਦੇਖੇ ਹੋਣੇ ਹਨਾ, ਸੀਡਸ ਹੁੰਦੇ ਜੀ ਆਪਾਂ ਕਹਿੰਦੇ ਸੀਡਸ ਹੁੰਦੇ ਨੇ ਉਹ ਕਾਫੀ, ਬਦਾਮ, ਕਾਜੂ, ਦਾਖਾਂ, ਅਖਰੋਟ ਤੇ ਚੀਆ ਸੀਡ ਹੋ ਗਏ, ਪੰਪਕਿਨ ਸੀਡਸ ਵਗੈਰਾ ਹੋ ਗਏ, ਉਹ ਸਾਰੇ ਮਤਲਬ ਮਿਕਸ ਕੀਤੇ ਹੁੰਦੇ, ਤੁਸੀਂ ਲੈ ਸਕਦੇ ਹੋ। ਕਿਲੋ ਦਾ ਪੈਕਟ ਮੇਰੇ ਖਿਆਲ ਹਜ਼ਾਰ ਰੁਪਏ ਦਾ ਹੁੰਦਾ ਵਾ, ਉਹ ਤੁਹਾਡੇ ਦੋ ਮਹੀਨੇ ਨਿਕਲ ਜਾਏਗਾ। ਤੁਸੀਂ ਮੁੱਠੀ ਭਰ ਕੇ ਉਹ ਖਾ ਸਕਦੇ ਹੋ। ਤੇ ਤੁਸੀਂ ਜਿਹੜੇ ਕਾਰਬੋਹਾਈਡਰੇਟ ਆ ਨਾ, ਕਾਰਬੋਹਾਈਡਰੇਟ ਘਟਾ ਦਿਓ, ਕਾਰਬੋਹਾਈਡਰੇਟ ਜਮੀ ਘੱਟ ਕਰ ਦਿਓ, ਜ਼ਿਆਦਾ ਨਹੀਂ ਖਾਣੇਗੇ। ਕਾਰਬੋਹਾਈਡਰੇਟ ਕਿਹੜੇ ਹੁੰਦੇ ਨੇ? ਜਿਵੇਂ ਮੈਂ ਤੁਹਾਨੂੰ ਦੱਸਦਾ, ਇਹ ਇੱਕ ਹੁੰਦੇ ਆ ਸ਼ੱਕਰਕੰਦੀ, ਸ਼ੱਕਰਕੰਦੀ ਹੁੰਦੀ ਆ, ਤੁਸੀਂ ਉਹ ਨਹੀਂ ਖਾਣੀ ਹੈਗੀ। ਚ ਚੌਲ ਆ ਜਿਹੜੇ ਰਾਈਸ ਜਿਹਨੂੰ ਆਪਾਂ ਕਹਿ ਦਈਏ, ਚੌਲ ਵਾਈਟ ਬਿਲਕੁਲ ਨਹੀਂ ਖਾਣੇ। ਵਾਈਟ ਚੌਲ ਹੁੰਦੇ ਨੇ ਜਿਹੜੇ ਚਿੱਟੇ ਚੌਲ, ਚਾਹੇ ਚਿੱਟੇ ਚੌਲ ਤਾਂ ਤੁਸੀਂ ਬਿਲਕੁਲ ਨਹੀਂ ਖਾਣੇ ਹੈਗੇ। ਸ਼ੱਕਰਕੰਦੀ ਹੋ ਗਈ, ਚੌਲ ਹੋ ਗਏ, ਆਲੂ ਹੋ ਗਏ, ਆਲੂ ਨਹੀਂ ਖਾਣੇ ਹੈਗੇ ਤੁਸੀਂ ਬਿਲਕੁਲ ਵੀ। ਤੁਸੀਂ ਆਹ ਤਿੰਨ ਚਾਰ ਚੀਜ਼ਾਂ ਤਾਂ ਤੁਸੀਂ ਬਿਲਕੁਲ ਨਹੀਂ ਖਾਣੀ ਹੈਗੀਆਂ, ਸ਼ੱਕਰਕੰਦੀ, ਚੌਲ, ਆਲੂ ਤੇ ਹੋਰ ਵਧੀਆ ਚੀਜ਼ਾਂ, ਇਹ ਚੀਜ਼ਾਂ ਨਹੀਂ ਤੁਸੀਂ ਖਾਣੀਆਂ ਹੈਗੀਆਂ। ਸੋ ਇਹ ਤਿੰਨ ਚਾਰ ਚੀਜ਼ਾਂ ਦਾ ਤੁਸੀਂ ਖਾਸ ਧਿਆਨ ਰੱਖਣਾ। ਜਿਹੜੇ ਤੁਹਾਨੂੰ ਚਾਰ ਚੀਜ਼ਾਂ ਨੇ ਦੱਸੀਆਂ ਨੇ, ਤੁਸੀਂ ਇਹ ਚੀਜ਼ਾਂ ਖਾਣੀਆਂ ਹੀ ਖਾਣੀਆਂ। ਨੈਚੁਰਲ ਫਰੂਟ ਖਾ ਸਕਦੇ ਹੋ ਤੁਸੀਂ, ਜੌਂ ਦੀ ਰੋਟੀ ਖਾ ਸਕਦੇ ਹੋ, ਰਾਗੀ ਦੀ ਰੋਟੀ ਖਾ ਸਕਦੇ ਹੋ, ਜਵਾਰ ਦੀ ਰੋਟੀ ਖਾ ਸਕਦੇ ਹੋ, ਓਟਸ ਦੀ ਰੋਟੀ ਖਾ ਸਕਦੇ ਹੋ। ਜਿਹੜਾ ਸਲਾਦ ਮੈਂ ਤੁਹਾਨੂੰ ਦੱਸਿਆ ਵਾ, ਲੰਚ ਤੇ ਡਿਨਰ ਤੋਂ ਤੁਸੀਂ ਤੀਹ ਮਿੰਟ ਪਹਿਲਾਂ ਤੁਸੀਂ ਖਾਣਾ ਹੀ ਖਾਣਾ। ਤੇ ਜਿਹੜਾ ਲਾਲ ਪਿਆਜ਼ ਆ, ਲਾਲ ਪਿਆਜ਼ ਨੂੰ ਤੁਸੀਂ ਰਾਤ ਨੂੰ ਤੁਸੀਂ ਡਿਨਰ ਤੋਂ ਪਹਿਲਾਂ ਖਾਣਾ, ਤੀਹ ਮਿੰਟ ਪਹਿਲਾਂ, ਠੀਕ ਹੈ ਜੀ। ਉਹ ਤੋਂ ਬਾਅਦ ਤੁਹਾਨੂੰ ਮੈਂ ਫੈਟ ਵੀ ਦੱਸਤੀ। ਹੁਣ ਜਿਹੜੀ ਪੰਜਵੀਂ ਚੀਜ਼ ਆ, ਉਹ ਤੁਸੀਂ ਕੀ ਖਾਣੀ ਆ? ਹੁਣ ਆਪਾਂ ਗੱਲ ਕਰਦੇ ਹਾਂ ਨੰਬਰ ਪੰਜ ਦੇ ਉੱਤੇ। ਪੰਜ ਦੇ ਉੱਤੇ ਤੁਸੀਂ ਨਾ ਜਿਹੜੀਆਂ ਸਬਜ਼ੀਆਂ ਨੇ, ਦਾਲਾਂ ਸਬਜ਼ੀਆਂ ਨੇ ਨਾ, ਤੁਸੀਂ ਉਹ ਖਾਣੀਆਂ ਨੇ। ਕਿਹੜੀਆਂ ਖਾਣੀਆਂ ਤੁਸੀਂ ਦਾਲਾਂ ਸਬਜ਼ੀਆਂ ਨੇ, ਕਿਹੜੀਆਂ ਖਾਣੀਆਂ ਨੇ? ਆਪਾਂ ਖਾਣੇ ਆ ਸਾਬੇ ਦਾਲ, ਜਿਵੇਂ ਮੰਨ ਲਓ ਕਿ ਚਲੋ ਹਰੀ ਮੂੰਗ ਹੋ ਗਈ, ਹਨਾ। ਤੁਸੀਂ ਜਿਹੜੀ ਚੀਜ਼ਾਂ ਖਾਂਦੇ ਹੋ, ਤੁਸੀਂ ਦੇਖੋ ਆਹ ਜੋ ਮੈਂ ਚੀਜ਼ਾਂ ਤੁਹਾਨੂੰ ਦੱਸੂਗਾ, ਤੁਸੀਂ ਇਹਦੀ ਸਬਜ਼ੀ ਬਦਲ ਬਦਲ ਕੇ ਬਣਾ ਸਕਦੇ ਹੋ। ਹਰੀ ਮੂੰਗ ਦੀ ਸਬਜ਼ੀ ਤੁਸੀਂ ਬਣਾ ਸਕਦੇ ਹੋ, ਕਾਲੇ ਚਨੇ ਦੀ ਸਬਜ਼ੀ ਬਣਾ ਸਕਦੇ ਹੋ, ਚਿੱਟੇ ਛੋਲੇ ਦੀ ਸਬਜ਼ੀ ਬਣਾ ਸਕਦੇ ਹੋ, ਲੋਬੀਏ ਦੀ ਸਬਜ਼ੀ ਬਣਾ ਸਕਦੇ ਹੋ, ਰਾਜਮਾਂਹ ਤੁਸੀਂ ਖਾ ਸਕਦੇ ਹੋ। ਆਹ ਚਾਰ ਪੰਜ ਚੀਜ਼ਾਂ ਦੀ ਤੁਸੀਂ ਸਬਜ਼ੀ ਬਣਾ ਕੇ ਖਾ ਸਕਦੇ ਹੋ। ਕਦੇ ਹਰੀ ਮੂੰਗ ਬਣਾ ਲਈ, ਕਦੇ ਤੁਸੀਂ ਕਾਲਾ ਚਨਾ ਬਣਾ ਲਿਆ, ਕਦੇ ਚਿੱਟੇ ਛੋਲੇ ਬਣਾ ਲਏ, ਕਦੇ ਲੋਬੀਆ ਬਣਾ ਲਿਆ, ਕਦੇ ਰਾਜਮਾਂਹ ਬਣਾ ਲਈ। ਤੇ ਇਹਨਾਂ ਵਿੱਚੋਂ ਸਾਰਿਆਂ ਨਾਲੋਂ ਜੇ ਮੇਰੇ ਵੱਲੋਂ ਤੁਸੀਂ ਮੰਨ ਕੇ ਚੱਲੋਗੇ ਬੈਸਟ ਆ, ਇਹਦੇ ਵਿੱਚੋਂ ਬੈਸਟ ਹੈਗੀ ਆ ਕਾਲਾ ਚਨਾ। ਕਾਲਾ ਚਨਾ ਇਹਦੇ ਵਿੱਚ ਸਭ ਤੋਂ ਜ਼ਿਆਦਾ ਬੈਸਟ ਆ। ਤੇ ਜਿਹੜੀਆਂ ਦਾਲਾਂ ਸਬਜ਼ੀਆਂ ਨੇ, ਇਹ ਤੁਸੀਂ ਲੰਚ ਦੇ ਵਿੱਚ ਲੰਚ ਦੇ ਵਿੱਚ ਕੋਸ਼ਿਸ਼ ਕਰੋ ਵੀ ਤੁਸੀਂ ਲੰਚ ਦੇ ਵਿੱਚ ਇਹ ਚੀਜ਼ ਦਾਲਾਂ ਸਬਜ਼ੀਆਂ ਖਾਈਏ ਅਸੀਂ। ਮੈਂ ਤੁਹਾਨੂੰ ਦੱਸ ਹੀ ਦਿੱਤਾ ਵਾ ਬ੍ਰੇਕਫਾਸਟ ਦੇ ਵਿੱਚ ਤੁਸੀਂ ਕੀ ਖਾਣਾ, ਲੰਚ ਦੇ ਵਿੱਚ ਤੁਸੀਂ ਕੀ ਖਾਣਾ, ਡਿਨਰ ਦੇ ਵਿੱਚ ਤੁਸੀਂ ਕੀ ਖਾਣਾ ਵਾ, ਸਾਰੀ ਚੀਜ਼ਾਂ ਮੈਂ ਤੁਹਾਨੂੰ ਦੱਸਤੀਆਂ। ਤੁਸੀਂ ਇਹ ਚੀਜ਼ਾਂ ਖਾਓ, ਜਿਹੜੀ ਤੁਹਾਡੀ ਸ਼ੂਗਰ ਆ, ਮੰਨ ਕੇ ਚੱਲੋ ਤੁਹਾਡੀ ਜਿੰਨੀ ਵੀ ਸ਼ੂਗਰ ਆ ਨਾ, ਤੁਸੀਂ ਇਹ ਚੀਜ਼ ਤੁਸੀਂ ਸਿਰਫ ਦਸ ਦਿਨ ਦਸ ਦਿਨ ਖਾ ਕੇ ਚੱਲੋ, ਤੁਸੀਂ ਦੇਖੋ ਤੁਹਾਡੇ ਸ਼ੂਗਰ ਲੈਵਲ ਦਾ, ਤੁਹਾਡੀ ਸ਼ੂਗਰ ਦਾ ਲੈਵਲ ਆ ਜਿਹੜਾ ਬਹੁਤ ਹੀ ਜ਼ਿਆਦਾ ਘੱਟ ਜਾਏਗਾ ਦਸ ਦਿਨਾਂ ਬਾਅਦ। ਜੇ ਤੁਸੀਂ ਸਿਰਫ ਤੁਸੀਂ ਚਾਲੀ ਦਿਨ ਤੋਂ ਲੈ ਕੇ ਤੁਸੀਂ ਸੱਠ ਦਿਨ, ਯਾਨੀ ਕਿ ਦੋ ਮਹੀਨੇ ਤੱਕ ਤੁਸੀਂ ਇਹ ਜਿਹੜੀ ਡਾਈਟ ਨੂੰ ਤੁਸੀਂ ਫੋਲੋ ਕਰ ਲਿਆ ਨਾ, ਤਾਂ ਤੁਹਾਡੀ ਜਿਹੜੀ ਸ਼ੂਗਰ ਆ ਜਿਹੜੀ ਉਹ ਜੜ੍ਹ ਤੋਂ ਖਤਮ ਹੋ ਜਾਏਗੀ। ਇਹ ਮੇਰਾ ਵਾਅਦਾ ਤੁਹਾਡੇ ਨਾਲ, ਹਨਾ। ਜਿਵੇਂ ਮੈਂ ਤੁਹਾਨੂੰ ਦੱਸਿਆ, ਜਿਹੜੀ ਰੋਟੀ ਆ, ਰੋਟੀ ਤੁਸੀਂ ਜੌਂ ਦੀ ਰੋਟੀ ਖਾਣੀ ਆ ਜਾਂ ਫਿਰ ਓਟਸ ਦੀ ਰੋਟੀ ਖਾਣੀ ਆ ਜਾਂ ਫਿਰ ਜਵਾਰ ਦੀ ਰੋਟੀ ਖਾਣੀ ਆ, ਇਹਦੀ ਤੁਸੀਂ ਰੋਟੀ ਬਣਾ ਕੇ ਖਾ ਸਕਦੇ ਹੋ। ਤੁਸੀਂ ਦਾਲਾਂ ਵੀ ਮੈਂ ਤੁਹਾਨੂੰ ਦੱਸਤੀਆਂ, ਹਰੀ ਮੂੰਗ ਦੀ ਦਾਲ, ਕਾਲਾ ਚਣਾ, ਚਿੱਟੇ ਛੋਲੇ, ਲੋਬੀਆ, ਰਾਜਮਾਂਹ, ਤੁਸੀਂ ਇਹ ਲੰਚ ਦੇ ਵਿੱਚ ਖਾਣੀਆਂ ਨੇ। ਕਾਲੇ ਚਨੇ ਦੀ ਸਬਜ਼ੀ ਜਿਹੜੀ ਉਹ ਸਭ ਤੋਂ ਬੈਸਟ ਆ। ਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਦੱਸਤਾ ਨੈਚੁਰਲ ਜਿਹੜੇ ਫੂਡ ਆ, ਜਿਹੜੇ ਨੈਚੁਰਲ ਫੂਡ ਤੁਸੀਂ ਖਾਣੇ ਹੀ ਖਾਣੇ ਆ। ਮੰਨ ਕੇ ਚਲੋ ਜਿਵੇਂ ਸੇਬ ਹੋ ਗਿਆ, ਸੇਬ, ਸੰਤਰਾ, ਹਨਾ, ਸੇਬ, ਸੰਤਰਾ, ਅਮਰੂਦ, ਇੱਦਾਂ ਦੇ ਤੁਸੀਂ ਫਰੂਟ ਆ ਜਿਹੜੇ ਸੀਜ਼ਨਲ ਫਰੂਟ ਆ, ਤੁਸੀਂ ਦੋ ਤਿੰਨ ਫਰੂਟ ਖਾ ਲਓ, ਬਹੁਤ ਆ ਇੱਕ ਦਿਨ ਦੇ ਵਿੱਚ ਦੋ ਤਿੰਨ ਫਰੂਟ ਖਾ ਲਓ। ਜੇ ਆਪਾਂ ਗੱਲ ਕਰੀਏ ਵੀ ਤੁਸੀਂ ਫਰੂਟ ਕਦੋਂ ਖਾ ਸਕਦੇ ਹੋ, ਤੁਸੀਂ ਬ੍ਰੇਕਫਾਸਟ ਦੇ ਵਿੱਚ ਬ੍ਰੇਕਫਾਸਟ ਦੇ ਵਿੱਚ ਸਵੇਰੇ ਉੱਠ ਕੇ ਤੁਸੀਂ ਫਰੂਟ ਖਾ ਸਕਦੇ ਹੋ। ਇੱਕ ਕੌਲੀ ਭਰ ਲਈ ਜਾਂ ਇੱਕ ਪਲੇਟ ਭਰ ਲਈ, ਉਹ 'ਚ ਤਿੰਨ ਚਾਰ ਫਰੂਟ ਜਿਹੜੇ ਮਿਕਸ ਕਰ ਲਏ, ਜਿਵੇਂ ਸੇਬ ਸੇਬ ਹੋ ਗਿਆ, ਸੰਤਰਾ ਹੋ ਗਿਆ ਤੇ ਜਾਂ ਫਿਰ ਅਮਰੂਦ ਹੋ ਗਿਆ। ਇਹ ਤਿੰਨ ਚਾਰ ਫਰੂਟ ਤੁਸੀਂ ਚੀਰ ਕੇ ਰੱਖ ਲਏ, ਤੁਸੀਂ ਬ੍ਰੇਕਫਾਸਟ ਦੇ ਵਿੱਚ ਖਾਓ, ਸਭ ਤੋਂ ਵਧੀਆ ਰਿਜ਼ਲਟ ਫਿਰ ਮਿਲੂਗਾ ਤੁਹਾਨੂੰ, ਠੀਕ ਆ। ਲੰਚ ਦੇ ਵਿੱਚ ਮੈਂ ਤੁਹਾਨੂੰ ਦੱਸ ਹੀ ਦਿੱਤਾ, ਲੰਚ ਦੇ ਵਿੱਚ ਤੁਸੀਂ ਓਟਸ ਦੀ ਰੋਟੀ ਬਣਾ ਕੇ ਖਾਣੀ ਆ, ਜਾਂ ਫਿਰ ਤੁਸੀਂ ਜੌਂ ਦੀ ਰੋਟੀ ਬਣਾ ਕੇ ਖਾਣੀ ਆ, ਜਾਂ ਫਿਰ ਤੁਸੀਂ ਜਵਾਰ ਦੀ ਰੋਟੀ ਬਣਾ ਕੇ ਜਿਹੜੀ ਉਹ ਤੁਸੀਂ ਖਾਣੀ ਆ। ਤੇ ਨਾਲ ਸਬਜ਼ੀ ਮੈਂ ਤੁਹਾਨੂੰ ਦੱਸਤੀ, ਹਰੀ ਮੂੰਗ ਦੀ ਬਣਾ ਲਓ, ਕਾਲਾ ਚਣਾ ਬਣਾ ਲਓ, ਚਿੱਟੇ ਛੋਲੇ ਬਣਾ ਲਓ, ਲੋਬੀਆ ਬਣਾ ਲਓ, ਜਾਂ ਫਿਰ ਤੁਸੀਂ ਆਹ ਬਣਾ ਲਓ, ਰਾਜਮਾ ਬਣਾ ਲਓ, ਤੁਸੀਂ ਇਹਨਾਂ ਦੇ ਵਿੱਚੋਂ ਕੁਝ ਵੀ ਖਾ ਲਓ। ਡਿਨਰ ਦੇ ਵਿੱਚ ਮੈਂ ਤੁਹਾਨੂੰ ਦੱਸ ਹੀ ਦਿੱਤਾ, ਜਿਹੜਾ ਮੈਂ ਤੁਹਾਨੂੰ ਸਲਾਦ ਦੱਸਿਆ ਵਾ, ਸਲਾਦ ਤੁਸੀਂ ਤੀਹ ਮਿੰਟ ਪਹਿਲਾਂ ਖਾਣਾ ਹੀ ਖਾਣਾ, ਤੇ ਲਾਲ ਪਿਆਜ਼ ਆ ਜਿਹੜਾ ਤੁਸੀਂ ਉਹ ਵੀ ਤੁਸੀਂ ਖਾਣਾ ਹੀ ਖਾਣਾ, ਰਾਤ ਨੂੰ ਖਾਣਾ। ਸਲਾਦ ਦੇ ਵਿੱਚ ਇਕੱਲਾ ਲਾਲ ਪਿਆਜ਼ ਖਾਣਾ ਵਾ, ਹੋਰ ਉਹਦੇ ਵਿੱਚ ਖੀਰਾ, ਟਮਾਟਰ, ਇਹ ਕੁਝ ਵੀ ਤੁਸੀਂ ਐਡ ਨਹੀਂ ਕਰਨਾ ਹੈਗਾ। ਤੁਸੀਂ ਇਹ ਡਾਈਟ ਨੂੰ ਫੋਲੋ ਕਰੋ। ਜਿਹੜੇ ਕਾਰਬੋਹਾਈਡਰੇਟ ਨੇ, ਕਬਜ਼ ਵਾਲੀਆਂ ਚੀਜ਼ਾਂ ਨੇ ਨਾ, ਜਿਹਦੇ ਵਿੱਚ ਕਾਰਬੋਹਾਈਡਰੇਟ ਬਹੁਤ ਜ਼ਿਆਦਾ, ਉਹ ਤੁਸੀਂ ਘਟਾ ਦਿਓ। ਚੁਕੰਦਰ, ਆਲੂ, ਚੌਲ, ਚੌਲ ਤਾਂ ਬਿਲਕੁਲ ਨਹੀਂ ਖਾਣੇ ਹੈਗੇ, ਚੌਲ ਬੰਦ ਕਰ ਦਿਓ, ਠੀਕ ਹੈ ਜੀ, ਚੌਲ ਨਹੀਂ ਖਾਣੇ ਹੈਗੇ ਤੁਸੀਂ। ਤੇ ਤੁਸੀਂ ਆਲੂ ਬਹੁਤ ਹੀ ਘੱਟ ਖਾਣੇ ਆ, ਤੇ ਚੁਕੰਦਰ ਹੋ ਗਈ, ਇਹੋ ਜਿਹੇ ਕਾਰਬੋਹਾਈਡਰੇਟ ਵਾਲੀਆਂ ਚੀਜ਼ਾਂ ਤੁਸੀਂ ਬਹੁਤ ਘੱਟ ਖਾਣੀਆਂ ਨੇ। ਤੁਸੀਂ ਬਾਕੀ ਸੀਡਸ ਵਗੈਰਾ ਹੋ ਗਏ, ਮੂੰਗਫਲੀ ਹੋ ਗਈ, ਬਦਾਮ, ਕਾਜੂ, ਦਾਖਾ, ਮਿਕਸ ਸੀਡਸ, ਇਹ ਤੁਸੀਂ ਖਾਓ। ਤੁਸੀਂ ਇਹ ਸਿਰਫ ਦਸ ਤੋਂ ਪੰਦਰਾਂ ਦਿਨ ਤੱਕ ਦੇਖਣਾ ਤੁਸੀਂ, ਜਿਹੜਾ ਤੁਹਾਡਾ ਸ਼ੂਗਰ ਦਾ ਲੈਵਲ ਆ ਉਹ ਆਟੋਮੈਟਿਕ ਹੀ ਘੱਟ ਜਾਏਗਾ, ਇਹ ਵਾਅਦਾ ਮੇਰਾ। ਤੁਸੀਂ ਇਹ ਚੀਜ਼ ਕਰਕੇ ਦੇਖੋ, ਕਿਉਂਕਿ ਇਹ ਚੀਜ਼ ਦੇ ਉੱਤੇ ਮੈਂ ਬਹੁਤ ਜ਼ਿਆਦਾ ਹੀ ਸਰਚ ਕੀਤੀ ਹੈ, ਕਿਉਂਕਿ ਮੈਂ ਦੇਖਿਆ ਯਾਰ ਜਿਹੜੀ ਸ਼ੂਗਰ ਆ ਸਾਨੂੰ ਹੁੰਦੀ ਕਿਉਂ ਆ। ਅਸੀਂ ਪਹਿਲਾਂ ਸਾਨੂੰ ਪਤਾ ਹੋਣਾ ਚਾਹੀਦਾ ਨਾ ਇਹ ਚੀਜ਼ਾਂ ਦਾ ਵੀ ਜਿਹੜੀ ਸ਼ੂਗਰ ਆ ਸਾਨੂੰ ਹੁੰਦੀ ਕਿਉਂ ਆ, ਉਹ ਉਹਦਾ ਹੋਣ ਦਾ ਕੀ ਕਰਨਾ। ਜਦੋਂ ਸਾਨੂੰ ਬਿਮਾਰੀ ਦਾ ਪਤਾ ਲੱਗ ਗਿਆ ਵੀ ਯਾਰ ਸਾਨੂੰ ਬਿਮਾਰੀ ਇੱਦਾਂ ਹੁੰਦੀ ਆ, ਜਦੋਂ ਅਸੀਂ ਚੀਜ਼ਾਂ ਤੋਂ ਆਪਾਂ ਉਹ ਚੀਜ਼ ਕੱਢਤੀ ਵੀ ਜਿਹ ਤੋਂ ਉਹ ਚੀਜ਼ ਹੁੰਦੀ ਆ, ਫਿਰ ਆਟੋਮੈਟਿਕ ਸ਼ੂਗਰ ਤੁਹਾਡੀ ਘੱਟ ਜਾਣੀ ਆ। ਸੋ ਇਸ ਕਰਕੇ ਆਹ ਚੀਜ਼ਾਂ ਨੂੰ ਤੁਸੀਂ ਫੋਲੋ ਕਰੋ, ਡਾਈਟ ਨੂੰ ਤੁਸੀਂ ਕਾਪੀ ਦੇ ਉੱਤੇ ਲਿਖ ਲਓ। ਅਗਰ ਤੁਹਾਡੇ ਵਿੱਚੋਂ ਮੇਰੇ ਭੈਣ ਭਰਾ ਨੂੰ ਕਿਸੇ ਨੂੰ ਵੀ ਸ਼ੂਗਰ ਆ, ਜਾਂ ਤੁਹਾਡੇ ਕਿਸੇ ਰਿਸ਼ਤੇਦਾਰ ਨੂੰ, ਯਾਰ ਦੋਸਤ ਨੂੰ ਸ਼ੂਗਰ ਹੈਗੀ ਆ, ਤਾਂ ਪਲੀਜ਼ ਉਸ ਨੂੰ ਇਹ ਵੀਡੀਓ ਜ਼ਰੂਰ ਸ਼ੇਅਰ ਕਰੋ, ਉਹਦੇ ਨਾਲ ਜ਼ਰੂਰ ਸਾਂਝੀ ਕਰੋ ਉਹਨੂੰ ਕਿ ਵੀ ਇਹ ਡਾਈਟ ਆ ਜਿਹੜੀ ਤੂੰ ਖਾ, ਤੇ ਇਹਦੇ ਨਾਲ ਦੇਖਿਓ ਤੁਹਾਨੂੰ ਫਰਕ ਇੱਕ ਸੌ ਇੱਕ ਪਰਸੈਂਟ ਮਿਲੇਗਾ। ਜੇ ਤੁਹਾਨੂੰ ਫਰਕ ਨਾ ਮਿਲਿਆ ਤੁਸੀਂ ਤਾਂ ਦੱਸਣਾ। ਸੋ ਪਲੀਜ਼ ਇਹ ਡਾਈਟ ਨੂੰ ਤੁਸੀਂ ਅੱਜ ਹੀ ਫੋਲੋ ਕਰੋ ਤੇ ਦਸ ਦਿਨ ਬਾਅਦ ਇਸ ਵੀਡੀਓ ਦੇ ਥੱਲੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਡਾ ਸ਼ੂਗਰ ਲੈਵਲ ਜਿਹੜਾ ਕਿੰਨਾ ਘਟਿਆ ਤੇ ਤੁਹਾਨੂੰ ਕਿੰਨਾ ਜਿਹੜਾ ਉਹ ਰਿਜ਼ਲਟ ਮਿਲਿਆ ਵਾ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਡਾ ਇਸ ਵੀਡੀਓ ਦੀ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਆ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਕਰ ਸਕਦੇ ਹੋ, ਜਾਂ ਫਿਰ ਤੁਸੀਂ ਮੈਨੂੰ ਇਸ ਵੀਡੀਓ ਦੇ ਥੱਲੇ ਕਮੈਂਟ ਕਰਕੇ ਆਪਣਾ ਸਵਾਲ ਪੁੱਛ ਸਕਦੇ ਹੋ। ਸੋ ਦੋਸਤੋ, ਮਿਲਦੇ ਹਾਂ ਕੱਲ੍ਹ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।